ਅਗਲੀ ਖਬਰ 'ਤੇ ਚੱਲੀਏ। California ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਆ। ਉਹ ਅ, ਸਮੁੰਦਰ ਦੇ ਉੱਤੇ, ਬੀਚ ਦੇ ਉੱਤੇ ਸੀਗਾ, ਐਗਜ਼ੈਕਟਲੀ ਉਸ ਜਗ੍ਹਾ ਦੇ ਉੱਤੇ ਜਿੱਥੇ ਇੱਕ ਫਾਦਰ ਤੇ ਉਸ ਦੀ ਬੇਟੀ ਦੀ ਕੁਝ ਦਿਨ ਪਹਿਲਾਂ, ਸੱਤ ਅੱਠ ਦਿਨ ਪਹਿਲਾਂ ਜਿਹੜੀ ਮੌਤ ਹੋਈ ਸੀ। ਸੱਤਾਂ ਸਾਲਾਂ ਦੀ ਉਹ ਬੱਚੀ ਜਿਹੜੀ ਆ, ਉਹ ਉੱਥੇ ਅ, ਡੁੱਬ ਕੇ ਜਿਹੜੀ ਉਹਦੀ ਮੌਤ ਹੋ ਗਈ ਸੀ। ਅ, ਤੇ ਐਗਜ਼ੈਕਟਲੀ ਸੇਮ ਏਰੀਏ ਦੇ ਵਿੱਚ ਸੋਬਰੇਨ ਪੁਆਇੰਟ ਜੋ ਗੈਰਾਪਟਾ ਸਟੇਟ ਪਾਰਕ ਹੈਗਾ, ਉੱਥੇ ਅੱਜ ਅ, ਇੱਕ ਬੰਦਾ ਜਿਹੜਾ ਆ ਉਹ ਪਾਣੀ ਦੇ ਵਿੱਚ ਹੜ੍ਹ ਗਿਆ ਤੇ ਉਸ ਦੀ ਮੌਤ ਹੋ ਗਈ। ਮੋਨਰੇ ਕਾਉਂਟੀ ਸ਼ੈਰਿਫ ਆਫਿਸ ਅ, ਦੇ ਵੱਲੋਂ ਇਹ ਦੱਸਿਆ ਗਿਆ, ਕਹਿੰਦੇ ਵੀ ਬਾਈਸਟੈਂਡਰ ਲੋਕ ਕਾਫੀ ਸੀਗੇ, ਰੌਲਾ ਰੱਪਾ ਪਾਉਂਦੇ ਰਹੇ ਪਰ ਉਹ ਬਚਾ ਨਹੀਂ ਸਕੇ। ਦੋ ਬੀਬੀਆਂ ਜਿਹੜੀਆਂ ਹੈਗੀਆਂ ਆ, ਉਹ ਅ, ਤੈਰ ਕੇ ਵਾਪਸ ਆਉਣ ਦੇ ਵਿੱਚ ਜਿਹੜੀਆਂ ਆ ਕਾਮਯਾਬ ਹੋ ਗਈਆਂ ਸ਼ੋਰ ਦੇ ਉੱਤੇ ਆਉਣ ਦੇ ਲਈ। ਅ, ਉਹਨਾਂ ਨੂੰ ਬਾਅਦ ਦੇ ਵਿੱਚ ਹਸਪਤਾਲ ਪਹੁੰਚਾਇਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਗਿਆ। ਕੋਸਟਲ ਗਾਰਡ ਹੈਲੀਕਾਪਟਰ ਨੇ ਅ, ਜਿਹੜਾ ਇਹ ਸਪੌਟ ਕੀਤਾ ਵੀ ਸਾਢੇ ਚਾਰ ਵਜੇ ਦੇ ਕਰੀਬ ਇੱਕ ਬਾਡੀ ਜਿਹੜੀ ਆ ਉਹ ਸਮੁੰਦਰ ਦੇ ਉੱਤੇ ਤਰ ਰਹੀ ਆ ਤੇ ਉੱਥੋਂ ਫਿਰ ਉਸ ਨੂੰ ਜਿਹੜਾ ਰਿਕਵਰ ਕੀਤਾ ਗਿਆ ਹੈਗਾ।